ਰਾਧੇ ਰਾਧੇ। Punjabi Kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਬਾਕੀ ਕਹਾਣੀਆਂ ਦੀ ਤਰ੍ਹਾਂ ਅੱਜ ਦੀ ਕਹਾਣੀ ਵੀ ਤੁਹਾਨੂੰ ਪਸੰਦ ਆਵੇਗੀ। ਅੱਜ ਜਗਦੀਪ ਜਦੋਂ ਘਰ ਆਇਆ ਤਾਂ ਆਪਣੇ ਮੰਮੀ ਪਾਪਾ ਨੂੰ ਇਸ ਹਾਲਤ ਵਿੱਚ ਵੇਖ ਕੇ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸਦੀ ਘਰਵਾਲੀ ਅਰਸ਼ ਇਸ ਸਮੇਂ ਕਿਸੇ ਕਿੱਟੀ ਪਾਰਟੀ ਤੋਂ ਘਰ ਵਾਪਸ ਆਈ ਤਾਂ ਉਸਨੇ ਉਸਦੇ ਮੂੰਹ ਤੇ ਇੱਕ ਜ਼ੋਰਦਾਰ ਥੱਪੜ ਮਾਰ ਦਿੱਤਾ। ਮੇਰੇ ਮੰਮੀ ਪਾਪਾ ਦੇ ਨਾਲ ਇਹੋ ਜਿਹਾ ਸਲੂਕ ਕਰਨ ਦੀ ਤੇਰੀ ਹਿੰਮਤ ਕਿਵੇਂ ਹੋਈ? ਇਹ ਘਰ ਤੇਰੇ ਤੋਂ ਪਹਿਲਾਂ ਮੇਰੇ ਮੰਮੀ ਪਾਪਾ ਦਾ ਹੈ। ਤੂੰ ਇਸ ਘਰ ਨੂੰ ਆਪਣੇ ਦਾਜ ਵਿੱਚ ਨਹੀਂ ਲੈ ਕੇ ਆਈ ਸੀ। ਮੈਂ ਬਹੁਤ ਦਿਨਾਂ ਤੋਂ ਤੇਰੀਆਂ ਇਹ ਹਰਕਤਾਂ ਬਰਦਾਸ਼ਤ ਕਰ ਰਿਹਾ ਸੀ, ਕਿਉਂਕਿ ਮੈਨੂੰ ਲੱਗ ਰਿਹਾ ਸੀ ਕਿ ਤੂੰ ਸ਼ਾਇਦ ਸੁਧਰ ਜਾਵੇਂਗੀ ਤੇ ਤੂੰ ਮੰਮੀ ਪਾਪਾ ਨਾਲ ਆਪਣੇ ਆਪ ਨੂੰ ਐਡਜਸਟ ਕਰ ਲਏਂਗੀ ਅਤੇ ਉਹਨਾਂ ਨੂੰ ਆਪਣੇ ਮੰਮੀ ਪਾਪਾ ਦੀ ਤਰ੍ਹਾਂ ਪਿਆਰ ਤੇ ਸਨਮਾਨ ਦੇਵੇਂਗੀ। ਪਰ ਤੂੰ ਤਾਂ ਮੇਰੇ ਜਾਣ ਤੋਂ ਬਾਅਦ ਮੇਰੇ ਮੰਮੀ ਪਾਪਾ ਦੀ ਹਾਲਤ ਨੌਕਰਾਂ ਤੋਂ ਵੀ ਮਾੜੀ ਕਰ ਦਿੱਤੀ। ਤੂੰ ਉਹਨਾਂ ਤੋਂ ਇੱਕ ਇੱਕ ਪੈਸੇ ਦਾ ਹਿਸਾਬ ਮੰਗਦੀ ਐਂ, ਉਹਨਾਂ ਦੀ ਬੇਇੱਜ਼ਤੀ ਕਰਦੀ ਐਂ। ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲੈ, ਉਹ ਆਪਣੇ ਪੁੱਤ ਦੀ ਕਮਾਈ ਖਾਂਦੇ ਹਨ, ਤੇਰੇ ਪਿਓ ਦੀ ਨਹੀਂ। ਹੁਣ ਤੂੰ ਆਪਣਾ ਸਮਾਨ ਬੰਨ੍ਹ ਤੇ ਚਲੀ ਜਾ ਇਸ ਘਰ ਤੋਂ। ਜਗਦੀਪ ਨੇ ਗੁੱਸੇ ਵਿੱਚ ਅਰਸ਼ ਨੂੰ ਕਿਹਾ ਤੇ ਆਪਣੇ ਮੰਮੀ ਪਾਪਾ ਤੋਂ ਹੱਥ ਜੋੜ ਕੇ ਮਾਫੀ ਮੰਗਣ ਲੱਗਿਆ। ਦਰਅਸਲ ਗੁਰਤੇਜ ਕੌਰ ਤੇ ਹਰਬੰਸ ਸਿੰਘ ਪਹਿਲਾਂ ਆਪਣੇ ਪਿੰਡ ਰਹਿੰਦੇ ਸੀ ਅਤੇ ਇੱਕ ਦਿਨ ਗੁਰਤੇਜ ਕੌਰ ਦੀ ਤਬੀਅਤ ਇੰਨੀ ਜ਼ਿਆਦਾ ਖਰਾਬ ਹੋ ਗਈ ਕਿ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਉਣਾ ਪਿਆ। ਹਸਪਤਾਲ ਵਿੱਚ ਚੈੱਕਅਪ ਤੋਂ ਬਾਅਦ ਪਤਾ ਲੱਗਿਆ ਕਿ ਉਸ ਨੂੰ ਹਾਰਟ ਅਟੈਕ ਆਇਆ ਹੈ। ਹਸਪਤਾਲ ਦੇ ਇਲਾਜ ਲਈ ਜ਼ਿਆਦਾ ਪੈਸਿਆਂ ਦੀ ਜ਼ਰੂਰਤ ਸੀ, ਪਰ ਹਰਬੰਸ ਸਿੰਘ ਦੇ ਕੋਲ ਇੰਨੇ ਪੈਸੇ ਨਹੀਂ ਸਨ ਕਿ ਆਪਣੀ ਘਰਵਾਲੀ ਦਾ ਇਲਾਜ ਕਰਵਾ ਸਕੇ। ਇਸ ਲਈ ਉਸਨੇ ਆਪਣੇ ਮੁੰਡੇ ਜਗਦੀਪ ਨੂੰ ਫੋਨ ਕੀਤਾ ਅਤੇ ਕਿਹਾ, ਪੁੱਤ ਜਗਦੀਪ, ਤੇਰੀ ਮਾਂ ਦੀ ਤਬੀਅਤ ਠੀਕ ਨਹੀਂ ਹੈ, ਉਸ ਨੂੰ ਹਾਰਟ ਅਟੈਕ ਆਇਆ, ਹਸਪਤਾਲ ਵਿੱਚ ਐਡਮਿਟ ਹੈ। ਇਹ ਸੁਣ ਕੇ ਜਗਦੀਪ ਹੈਰਾਨ ਰਹਿ ਗਿਆ ਅਤੇ ਬਹੁਤ ਦੁਖੀ ਹੋਇਆ। ਉਸਨੇ ਕਿਹਾ, ਇਹ ਸਭ ਕਿਵੇਂ ਹੋ ਗਿਆ ਪਾਪਾ? ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ? ਪੁੱਤ, ਅੱਜ ਸਵੇਰੇ ਹੀ ਤੇਰੀ ਮਾਂ ਨੂੰ ਸਾਹ ਲੈਣ ਵਿੱਚ ਬਹੁਤ ਤਕਲੀਫ ਹੋ ਰਹੀ ਸੀ। ਹਸਪਤਾਲ ਆ ਕੇ ਚੈੱਕਅਪ ਕਰਵਾਇਆ ਤਾਂ ਪਤਾ ਲੱਗਿਆ ਕਿ ਹਾਰਟ ਅਟੈਕ ਆਇਆ। ਪੂਰੇ ਤਿੰਨ ਲੱਖ ਦਾ ਖਰਚਾ ਦੱਸਦੇ ਨੇ ਡਾਕਟਰ। ਪਾਪਾ ਜੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਤੁਸੀਂ ਇਸ ਸਮੇਂ ਕਿੱਥੇ ਹੋ? ਪਾਪਾ, ਡਾਕਟਰ ਨੂੰ ਕਹੋ ਕਿ ਇਲਾਜ ਸ਼ੁਰੂ ਕਰੇ, ਮੈਂ ਬਹੁਤ ਜਲਦੀ ਇੱਥੇ ਪਹੁੰਚ ਜਾਊਂਗਾ ਤੇ ਤੁਸੀਂ ਬਿਲਕੁਲ ਵੀ ਚਿੰਤਾ ਨਾ ਕਰੋ, ਮਾਂ ਬਿਲਕੁਲ ਠੀਕ ਹੋ ਜਾਏਗੀ। ਜਗਦੀਪ ਆਪਣੇ ਘਰ ਪਹੁੰਚਿਆ ਤੇ ਆਪਣੀ ਘਰਵਾਲੀ ਅਰਸ਼ ਨੂੰ ਕਹਿਣ ਲੱਗਿਆ ਕਿ ਸਾਨੂੰ ਅੱਜ ਮੰਮੀ ਪਾਪਾ ਦੇ ਕੋਲ ਜਾਣਾ ਪਏਗਾ। ਤਾਂ ਅਰਸ਼ ਬੋਲੀ, ਕੀ ਹੋ ਗਿਆ ਜਗਦੀਪ? ਜਗਦੀਪ ਕਹਿਣ ਲੱਗਾ, ਮਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ, ਉਸ ਨੂੰ ਹਾਰਟ ਅਟੈਕ ਆਇਆ, ਤੂੰ ਜਲਦੀ ਨਾਲ ਚੱਲਣ ਦੀ ਤਿਆਰੀ ਕਰ।
ਜਗਦੀਪ, ਅੱਜ ਤਾਂ ਮੇਰੀ ਸਹੇਲੀ ਦੀ ਅੰਗੇਜਮੈਂਟ ਹੈ, ਅਸੀਂ ਸਾਰਿਆਂ ਨੇ ਉੱਥੇ ਜਾਣਾ ਹੈ। ਤੇਰੇ ਮੰਮੀ ਪਾਪਾ ਕਿਹੜਾ ਕਿਤੇ ਜਾ ਰਹੇ ਨੇ, ਉਹਨਾਂ ਦੇ ਕੋਲ ਕੱਲ੍ਹ ਚਲੇ ਜਾਵਾਂਗੇ। ਅੱਜ ਮੇਰਾ ਅੰਗੇਜਮੈਂਟ 'ਤੇ ਜਾਣਾ ਬਹੁਤ ਜ਼ਰੂਰੀ ਹੈ। ਮਾਂ ਦੀ ਚਿੰਤਾ ਕਰਨ ਦੀ ਤੈਨੂੰ ਕੋਈ ਜ਼ਰੂਰਤ ਨਹੀਂ। ਬੁਢਾਪੇ ਵਿੱਚ ਤਾਂ ਇਹੋ ਜਿਹੀਆਂ ਬਿਮਾਰੀਆਂ ਅਕਸਰ ਹੀ ਲੱਗ ਜਾਂਦੀਆਂ ਨੇ, ਅਰਸ਼ ਨੇ ਜਗਦੀਪ ਦਾ ਹੱਥ ਫੜਦੇ ਹੋਏ ਕਿਹਾ। ਤਾਂ ਜਗਦੀਪ ਨੇ ਗੁੱਸੇ ਨਾਲ ਆਪਣਾ ਹੱਥ ਛੁਡਵਾਇਆ ਅਤੇ ਕਹਿਣ ਲੱਗਾ, ਅਰਸ਼, ਤੇਰਾ ਦਿਮਾਗ ਤਾਂ ਠੀਕ ਹੈ? ਮੇਰੀ ਮਾਂ ਹਸਪਤਾਲ ਵਿੱਚ ਹੈ, ਉਸਦੀ ਜਾਨ ਨੂੰ ਖਤਰਾ ਹੈ, ਤੈਨੂੰ ਪਾਰਟੀ ਦੀ ਸੁੱਝ ਰਹੀ ਹੈ। ਤੂੰ ਨਹੀਂ ਜਾਣਾ ਚਾਹੁੰਦੀ ਤਾਂ ਨਾ ਜਾ, ਪਰ ਮੈਂ ਇਸ ਹਾਲਤ ਵਿੱਚ ਆਪਣੇ ਮੰਮੀ ਪਾਪਾ ਨੂੰ ਇਕੱਲਾ ਨਹੀਂ ਛੱਡ ਸਕਦਾ। ਜਗਦੀਪ ਨੇ ਤੁਰੰਤ ਫਲਾਈਟ ਲਈ ਅਤੇ ਹਸਪਤਾਲ ਪਹੁੰਚ ਗਿਆ। ਹਰਬੰਸ ਸਿੰਘ ਜੋ ਆਪਣੀ ਘਰਵਾਲੀ ਦੀ ਚਿੰਤਾ ਵਿੱਚ ਬੈਠਿਆ ਸੀ, ਉਸ ਨੂੰ ਆਪਣੇ ਪੁੱਤ ਨੂੰ ਵੇਖ ਕੇ ਕੁਝ ਹੌਸਲਾ ਹੋ ਗਿਆ। ਉਸੇ ਵੇਲੇ ਉੱਠ ਕੇ ਖੜ੍ਹਾ ਹੋ ਗਿਆ ਤੇ ਕਹਿਣ ਲੱਗਾ, ਪੁੱਤ ਦੇਖ ਤੇਰੀ ਮਾਂ ਦੀ ਕੀ ਹਾਲਤ ਹੋ ਗਈ, ਅੱਜ ਬੇਸੁੱਧ ਹਾਲਤ ਵਿੱਚ ਪਈ ਹੈ। ਪਾਪਾ, ਤੁਸੀਂ ਚਿੰਤਾ ਨਾ ਕਰੋ, ਮੈਂ ਆ ਗਿਆ, ਮਾਂ ਬਿਲਕੁਲ ਠੀਕ ਹੋ ਜਾਏਗੀ। ਜਗਦੀਪ ਨੇ ਆਪਣੇ ਪਾਪਾ ਦੇ ਹੰਝੂ ਪੂੰਝੇ ਤੇ ਨੇੜੇ ਪਈ ਕੁਰਸੀ ਤੇ ਬੈਠ ਗਿਆ ਤੇ ਆਪਣੇ ਪਾਪਾ ਦੇ ਹੱਥ ਨੂੰ ਆਪਣੇ ਹੱਥ ਵਿੱਚ ਲੈਂਦੇ ਹੋਏ ਬੋਲਿਆ, ਤੁਸੀਂ ਬਸ ਇੱਥੇ ਬੈਠੋ, ਮੈਂ ਡਾਕਟਰ ਨਾਲ ਗੱਲ ਕਰਕੇ ਆਉਂਦਾ। ਉਸ ਤੋਂ ਬਾਅਦ ਜਗਦੀਪ ਡਾਕਟਰ ਨੂੰ ਜਾ ਕੇ ਮਿਲਿਆ ਤਾਂ ਉਸਨੇ ਡਾਕਟਰ ਨੂੰ ਕਿਹਾ, ਡਾਕਟਰ ਸਾਹਿਬ, ਜਿੰਨਾ ਮਰਜ਼ੀ ਪੈਸਾ ਲੱਗ ਜਾਏ, ਬਸ ਮੇਰੀ ਮਾਂ ਨੂੰ ਕੁਝ ਨਹੀਂ ਹੋਣਾ ਚਾਹੀਦਾ। ਤਾਂ ਡਾਕਟਰ ਨੇ ਜਗਦੀਪ ਨੂੰ ਦਿਲਾਸਾ ਦਿੰਦੇ ਹੋਏ ਕਿਹਾ, ਤੁਸੀਂ ਚਿੰਤਾ ਨਾ ਕਰੋ, ਆਪਰੇਸ਼ਨ ਤੋਂ ਬਾਅਦ ਤੁਹਾਡੀ ਮਾਂ ਬਿਲਕੁਲ ਠੀਕ ਹੋ ਜਾਏਗੀ। ਡਾਕਟਰਾਂ ਨੇ ਗੁਰਤੇਜ ਕੌਰ ਦਾ ਆਪਰੇਸ਼ਨ ਕੀਤਾ। ਹੌਲੀ-ਹੌਲੀ ਗੁਰਤੇਜ ਕੌਰ ਠੀਕ ਹੋ ਗਈ। ਉਸ ਨੂੰ ਹਸਪਤਾਲ ਵਿੱਚੋਂ ਛੁੱਟੀ ਵੀ ਮਿਲ ਗਈ। ਇਸ ਟਾਈਮ ਹਸਪਤਾਲ ਵਿੱਚ ਜਗਦੀਪ ਨੇ ਰਹਿ ਕੇ ਆਪਣੀ ਮਾਂ ਦੀ ਬਹੁਤ ਸੇਵਾ ਕੀਤੀ। ਉਸ ਵਕਤ ਜਗਦੀਪ ਨੂੰ ਉਸਦੇ ਆਫਿਸ ਵਿੱਚੋਂ ਬਹੁਤ ਫੋਨ ਆ ਰਹੇ ਸੀ। ਉਸਦੇ ਪਾਪਾ ਨੇ ਕਿਹਾ, ਪੁੱਤ, ਹੁਣ ਤੇਰੀ ਮਾਂ ਬਿਲਕੁਲ ਠੀਕ ਹੈ, ਤੂੰ ਆਪਣੇ ਕੰਮ 'ਤੇ ਵਾਪਸ ਚਲਾ ਜਾ। ਪਰ ਪਿਤਾ ਜੀ, ਕੱਲ੍ਹ ਮਾਂ ਨੂੰ ਗੋਡਿਆਂ ਵਿੱਚ ਬਹੁਤ ਜ਼ਿਆਦਾ ਦਰਦ ਹੋ ਰਿਹਾ ਸੀ, ਮੈਂ ਤੁਹਾਨੂੰ ਛੱਡ ਕੇ ਕਿਵੇਂ ਜਾ ਸਕਦਾ? ਪੁੱਤ, ਹੁਣ ਤਾਂ ਬੁਢਾਪੇ ਵਿੱਚ ਇਹ ਸਭ ਕੁਝ ਹੁੰਦਾ ਹੀ ਰਹਿਣਾ ਹੈ, ਪਰ ਤੂੰ ਆਪਣੇ ਕੰਮ 'ਤੇ ਜਾ। ਜਗਦੀਪ ਨੇ ਕਿਹਾ, ਠੀਕ ਹੈ। ਤੇ ਅਗਲੇ ਦਿਨ ਜਗਦੀਪ ਆਪਣੇ ਮੰਮੀ ਪਾਪਾ ਦੇ ਕੱਪੜੇ ਬੈਗ ਵਿੱਚ ਪਾਉਣ ਲੱਗਿਆ ਤਾਂ ਇਹ ਵੇਖ ਕੇ ਗੁਰਤੇਜ ਕੌਰ ਬੋਲੀ, ਪੁੱਤ, ਸਾਡੇ ਕੱਪੜੇ ਬੈਗ ਵਿੱਚ ਕਿਉਂ ਪਾ ਰਿਹਾ ਹੈ? ਜਗਦੀਪ ਕਹਿਣ ਲੱਗਾ, ਮਾਂ, ਤੁਸੀਂ ਮੇਰੇ ਨਾਲ ਚੱਲੋਗੇ, ਹੁਣ ਤੁਸੀਂ ਮੇਰੇ ਨਾਲ ਹੀ ਰਹੋਗੇ। ਨਹੀਂ ਪੁੱਤ, ਅਸੀਂ ਇੱਥੇ ਠੀਕ ਹਾਂ, ਬਸ ਤੁਸੀਂ ਸਾਨੂੰ ਮਿਲਣ ਆਉਂਦੇ ਰਿਹਾ ਕਰੋ, ਬਹੁਤ ਹੈ ਸਾਡੇ ਲਈ। ਪੁੱਤ, ਤੂੰ ਤਾਂ ਜਾਣਦਾ ਹੀ ਹੈ ਕਿ ਅਰਸ਼ ਨੂੰ ਸਾਡੇ ਨਾਲ ਰਹਿਣਾ ਬਿਲਕੁਲ ਵੀ ਪਸੰਦ ਨਹੀਂ। ਇਹ ਕਹਿ ਕੇ ਗੁਰਤੇਜ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮਾਂ, ਤੁਸੀਂ ਚਿੰਤਾ ਨਾ ਕਰੋ, ਮੈਂ ਸਭ ਕੁਝ ਸੰਭਾਲ ਲਵਾਂਗਾ, ਪਰ ਇਸ ਹਾਲਤ ਵਿੱਚ ਮੈਂ ਤੁਹਾਨੂੰ ਇਕੱਲਾ ਨਹੀਂ ਛੱਡ ਸਕਦਾ।
ਜਗਦੀਪ ਦੇ ਜ਼ਿਆਦਾ ਕਹਿਣ ਤੇ ਗੁਰਤੇਜ ਕੌਰ ਤੇ ਹਰਬੰਸ ਸਿੰਘ ਦੋਨੋਂ ਉਸਦੇ ਨਾਲ ਉਸਦੇ ਘਰ ਚਲੇ ਗਏ, ਪਰ ਉਹ ਆਪਣੀ ਨੂੰਹ ਦਾ ਸੁਭਾਅ ਚੰਗੀ ਤਰ੍ਹਾਂ ਜਾਣਦੇ ਸੀ। ਗੁਰਤੇਜ ਕੌਰ ਨੂੰ ਇਸ ਤਰ੍ਹਾਂ ਝਿਜਕਦੇ ਹੋਏ ਦੇਖ ਜਗਦੀਪ ਹੱਸ ਪਿਆ ਤੇ ਬੋਲਿਆ, ਮਾਂ, ਇਹ ਘਰ ਪਹਿਲਾਂ ਤੁਹਾਡਾ ਹੈ, ਪੂਰੇ ਅਧਿਕਾਰ ਦੇ ਨਾਲ ਤੁਸੀਂ ਅੰਦਰ ਆਓ। ਇਹ ਕਹਿੰਦੇ ਹੋਏ ਜਗਦੀਪ ਆਪਣੇ ਮੰਮੀ ਪਾਪਾ ਦਾ ਹੱਥ ਫੜ ਕੇ ਉਹਨਾਂ ਨੂੰ ਉਹਨਾਂ ਦੇ ਕਮਰੇ ਵਿੱਚ ਲੈ ਗਿਆ। ਜਾਣਦੇ ਹੋ ਪਾਪਾ, ਜਦੋਂ ਮੈਂ ਇਹ ਘਰ ਖਰੀਦਿਆ ਸੀ ਤਾਂ ਇਸ ਘਰ ਦੀ ਸੈਟਿੰਗ ਬਿਲਕੁਲ ਤੁਹਾਡੇ ਦੋਨਾਂ ਦੇ ਹਿਸਾਬ ਨਾਲ ਕਰਵਾਈ ਸੀ। ਇਹ ਸੁਣ ਕੇ ਗੁਰਤੇਜ ਕੌਰ ਤੇ ਹਰਬੰਸ ਸਿੰਘ ਨੇ ਆਪਣੇ ਪੁੱਤ ਨੂੰ ਪਿਆਰ ਨਾਲ ਗਲੇ ਨਾਲ ਲਗਾ ਲਿਆ। ਹੁਣ ਤੁਸੀਂ ਦੋਨੋਂ ਇੱਥੇ ਆਰਾਮ ਕਰੋ, ਮੈਂ ਤੁਹਾਡੇ ਲਈ ਚਾਹ ਲੈ ਕੇ ਆਉਂਦਾ। ਆਪਣੀ ਸੱਸ ਸਹੁਰੇ ਨੂੰ ਆਪਣੇ ਘਰ ਵਿੱਚ ਵੇਖ ਕੇ ਕਮਰੇ ਤੋਂ ਬਾਹਰ ਖੜ੍ਹੀ ਅਰਸ਼ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਜਿਵੇਂ ਹੀ ਜਗਦੀਪ ਆਪਣੇ ਮੰਮੀ ਪਾਪਾ ਨੂੰ ਕਮਰੇ ਵਿੱਚ ਬਿਠਾ ਕੇ ਬਾਹਰ ਆਇਆ ਤਾਂ ਅਰਸ਼ ਉਸਦਾ ਹੱਥ ਫੜ ਕੇ ਗੁੱਸੇ ਨਾਲ ਆਪਣੇ ਕਮਰੇ ਵਿੱਚ ਲੈ ਗਈ ਤੇ ਬੋਲੀ, ਤੇਰਾ ਦਿਮਾਗ ਤਾਂ ਠੀਕ ਹੈ? ਇੱਥੇ ਕੋਈ ਬਿਰਧ ਆਸ਼ਰਮ ਖੁੱਲ੍ਹਿਆ? ਕਿਸ ਨੇ ਕਿਹਾ ਤੈਨੂੰ ਬੁੱਢੇ ਬੁੱਢੀ ਨੂੰ ਇੱਥੇ ਲੈ ਕੇ ਆਉਣ ਨੂੰ? ਅਰਸ਼, ਜ਼ੁਬਾਨ ਸੰਭਾਲ ਕੇ ਬੋਲ, ਇਹ ਮੇਰੇ ਮੰਮੀ ਪਾਪਾ ਨੇ। ਤੂੰ ਇਹਨਾਂ ਲਈ ਕੁਝ ਵੀ ਗਲਤ ਬੋਲਿਆ ਤਾਂ ਮੈਂ ਕਦੀ ਬਰਦਾਸ਼ਤ ਨਹੀਂ ਕਰੂੰਗਾ। ਮੈਂ ਆਪਣੇ ਮਾਂ ਪਿਓ ਨੂੰ ਸੰਭਾਲ ਲਵਾਂਗਾ। ਮੈਂ ਇਕੱਲਾ ਹੀ ਬਹੁਤ ਹਾਂ ਉਹਨਾਂ ਦੀ ਸੇਵਾ ਕਰਨ ਲਈ। ਪਰ ਤੂੰ ਇੱਕ ਗੱਲ ਦਾ ਧਿਆਨ ਰੱਖੀਂ ਕਿ ਤੇਰੀ ਵਜ੍ਹਾ ਕਰਕੇ ਮੇਰੀ ਮੰਮੀ ਪਾਪਾ ਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਏਗਾ। ਇਹ ਕਹਿ ਕੇ ਜਗਦੀਪ ਰਸੋਈ ਵਿੱਚ ਚਲਾ ਗਿਆ। ਅਗਲੇ ਦਿਨ ਉਸਨੇ ਆਪਣੇ ਮਾਂ-ਪਿਓ ਦੀ ਦੇਖਭਾਲ ਲਈ ਇੱਕ ਮੇਡ ਰੱਖ ਲਈ। ਜਗਦੀਪ ਦੇ ਮੰਮੀ ਪਾਪਾ ਬਹੁਤ ਖੁਸ਼ ਸੀ, ਪਰ ਆਪਣੀ ਨੂੰਹ ਦਾ ਆਪਣੇ ਪ੍ਰਤੀ ਵਿਵਹਾਰ ਵੇਖ ਕੇ ਉਹਨਾਂ ਦੇ ਮਨ ਵਿੱਚ ਇੱਕ ਡਰ ਬੈਠਾ ਹੋਇਆ ਸੀ। ਇੱਕ ਦਿਨ ਜਦੋਂ ਜਗਦੀਪ ਨੂੰ ਆਪਣੇ ਕੰਮ ਦੇ ਸਿਲਸਿਲੇ ਵਿੱਚ ਸ਼ਹਿਰ ਤੋਂ ਕੁਝ ਦਿਨਾਂ ਲਈ ਬਾਹਰ ਜਾਣਾ ਪਿਆ ਤਾਂ ਉਹ ਮੇਡ ਨੂੰ ਸਭ ਕੁਝ ਸਮਝਾ ਕੇ ਗਿਆ ਕਿ ਮੇਰੇ ਨਾ ਹੋਣ ਤੇ ਮੇਰੇ ਮੰਮੀ ਪਾਪਾ ਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਕੋਲ ਖੜ੍ਹੀ ਅਰਸ਼ ਇਹ ਸਭ ਗੱਲਾਂ ਸੁਣ ਕੇ ਮਨ ਹੀ ਮਨ ਬਹੁਤ ਕਲਪ ਰਹੀ ਸੀ, ਪਰ ਜਗਦੀਪ ਦੇ ਡਰ ਤੋਂ ਕੁਝ ਵੀ ਨਹੀਂ ਬੋਲੀ। ਆਪਣੇ ਪੁੱਤ ਦੇ ਦਿਲ ਵਿੱਚ ਆਪਣੇ ਪ੍ਰਤੀ ਇੰਨੀ ਚਿੰਤਾ ਵੇਖ ਕੇ ਗੁਰਤੇਜ ਕੌਰ ਉਸਨੂੰ ਬੋਲੀ, ਪੁੱਤ, ਇੰਨੀ ਚਿੰਤਾ ਨਾ ਕਰਿਆ ਕਰ ਸਾਡੀ, ਤੂੰ ਨਿਸ਼ਚਿੰਤ ਹੋ ਕੇ ਆਪਣੇ ਕੰਮ ਤੇ ਜਾ। ਇਹ ਕਹਿੰਦੇ ਹੋਏ ਉਸਨੇ ਆਪਣੇ ਪੁੱਤ ਦੇ ਸਿਰ ਤੇ ਹੱਥ ਰੱਖ ਕੇ ਆਸ਼ੀਰਵਾਦ ਦਿੱਤਾ। ਅਗਲੇ ਦਿਨ ਜਗਦੀਪ ਚਲਾ ਗਿਆ ਤੇ ਉਸਦੇ ਜਾਣ ਤੋਂ ਬਾਅਦ ਹੀ ਉਸਦੀ ਨੂੰਹ ਅਰਸ਼ ਨੂੰ ਜਿਵੇਂ ਮੌਕਾ ਮਿਲ ਗਿਆ। ਉਹ ਆਪਣੇ ਸੱਸ ਸਹੁਰੇ ਦੇ ਨੱਕ ਵਿੱਚ ਦਮ ਕਰਨ ਲੱਗੀ। ਆਪਣੇ ਸੱਸ ਸਹੁਰੇ ਨੂੰ ਸੁਣਾਉਣ ਲਈ ਇੱਕ ਦਿਨ ਫੋਨ ਤੇ ਜ਼ੋਰ-ਜ਼ੋਰ ਨਾਲ ਗੱਲਾਂ ਕਰਦੀ ਹੋਈ ਕਹਿਣ ਲੱਗੀ, ਕੀ ਦੱਸਾਂ ਤੁਹਾਨੂੰ, ਇੱਥੇ ਆ ਗਏ ਨੇ, ਇੰਨਾ ਵੀ ਨਹੀਂ ਜਾਣਦੇ ਕਿ ਸ਼ਹਿਰ ਵਿੱਚ ਕਿੰਨੀ ਮਹਿੰਗਾਈ ਹੈ। ਉਹਨਾਂ ਦੇ ਆਉਣ ਨਾਲ ਘਰ ਦਾ ਖਰਚਾ ਬਹੁਤ ਵੱਧ ਗਿਆ।
ਕੀ ਕੀ ਦੱਸਾਂ, ਅਤੇ ਪੂਰਾ ਘਰ ਦਵਾਈਖਾਨਾ ਬਣ ਗਿਆ। ਇਹੋ ਜਿਹੇ ਗਵਾਰ ਨੇ, ਨਾ ਤਾਂ ਖਾਣ ਪੀਣ ਦੀ ਤਮੀਜ਼ ਹੈ, ਨਾ ਹੀ ਕੱਪੜੇ ਪਾਉਣ ਦੀ। ਮੇਰੇ ਪੇਕਿਆਂ ਵਿੱਚ ਤਾਂ ਇਹੋ ਜਿਹਾ ਕੋਈ ਨੌਕਰ ਵੀ ਨਾ ਰੱਖੇ। ਗੁਰਤੇਜ ਕੌਰ ਤੇ ਹਰਬੰਸ ਸਿੰਘ ਨੂੰ ਇਹ ਗੱਲਾਂ ਸੁਣ ਕੇ ਅੰਦਰ ਹੀ ਅੰਦਰ ਬਹੁਤ ਦੁੱਖ ਹੋਇਆ ਅਤੇ ਗੁੱਸਾ ਵੀ ਆ ਰਿਹਾ ਸੀ, ਪਰ ਉਹ ਦੋਨੋਂ ਆਪਣੇ ਪੁੱਤ ਦੀ ਗ੍ਰਹਿਸਤੀ ਖਰਾਬ ਨਹੀਂ ਸੀ ਕਰਨਾ ਚਾਹੁੰਦੇ, ਇਸ ਲਈ ਆਪਣੀ ਨੂੰਹ ਦੀਆਂ ਅਪਮਾਨਜਨਕ ਗੱਲਾਂ ਨੂੰ ਕੌੜਾ ਘੁੱਟ ਸਮਝ ਕੇ ਪੀ ਜਾਂਦੇ। ਐਨੀਆਂ ਗੱਲਾਂ ਕਰਨ ਤੇ ਜਦੋਂ ਢਿੱਡ ਨਾ ਭਰਿਆ ਤਾਂ ਉਸਨੇ ਘਰ ਦੀ ਮੇਡ ਦੀ ਛੁੱਟੀ ਕਰ ਦਿੱਤੀ। ਅੱਜ ਹਰਬੰਸ ਸਿੰਘ ਦਾ ਜਦੋਂ ਚਾਹ ਪੀਣ ਦਾ ਦਿਲ ਕੀਤਾ ਤਾਂ ਆਪਣੀ ਨੂੰਹ ਨੂੰ ਆਵਾਜ਼ ਦਿੱਤੀ, ਬੇਟਾ ਅੱਜ ਕੰਮ ਵਾਲੀ ਨਹੀਂ ਆਈ। ਤਾਂ ਅਰਸ਼ ਬੋਲੀ, ਪਾਪਾ ਕੰਮ ਵਾਲੀ ਨੂੰ ਮੈਂ ਹਟਾ ਦਿੱਤਾ, ਬਹੁਤ ਖਰਚਾ ਹੋ ਰਿਹਾ ਸੀ। ਤਾਂ ਹਰਬੰਸ ਸਿੰਘ ਨੇ ਕਿਹਾ, ਪੁੱਤ ਇੱਕ ਕੱਪ ਚਾਹ ਦਾ ਬਣਾ ਦੇ, ਸਿਰ ਬਹੁਤ ਦਰਦ ਕਰ ਰਿਹਾ ਹੈ। ਤਾਂ ਅਰਸ਼ ਬੋਲੀ, ਪਾਪਾ ਮੇਰੇ ਕੋਲ ਅਜੇ ਟਾਈਮ ਨਹੀਂ, ਇੰਨਾ ਕੰਮ ਤਾਂ ਤੁਸੀਂ ਖੁਦ ਵੀ ਕਰ ਸਕਦੇ ਹੋ, ਨਹੀਂ ਤਾਂ ਵਿਹਲੇ ਬੈਠੇ ਬੈਠੇ ਤੁਹਾਡੇ ਹੱਥ ਪੈਰ ਖੜ੍ਹ ਜਾਣਗੇ, ਤੁਹਾਨੂੰ ਹੀ ਤਕਲੀਫ ਹੋਵੇਗੀ। ਮੰਮੀ ਜੀ ਤੁਹਾਨੂੰ ਵੀ ਆਰਾਮ ਕਰਦੇ ਕਰਦੇ ਮਹੀਨਾ ਹੋ ਗਿਆ, ਹੁਣ ਮੇਰੇ ਨਾਲ ਰਸੋਈ ਵਿੱਚ ਕੋਈ ਕੰਮ ਕਰਾ ਦਿਆ ਕਰੋ। ਤਾਂ ਹਰਬੰਸ ਸਿੰਘ ਕਹਿੰਦਾ, ਪੁੱਤ ਜੋ ਕੰਮ ਹੈ ਉਹ ਮੈਨੂੰ ਦੱਸ ਦੇ, ਤੇਰੀ ਮਾਂ ਦੀ ਤਬੀਅਤ ਹਜੇ ਪੂਰੀ ਤਰ੍ਹਾਂ ਠੀਕ ਨਹੀਂ ਹੋਈ, ਜ਼ਿਆਦਾ ਚੱਲ ਫਿਰ ਨਹੀਂ ਸਕਦੀ। ਤਾਂ ਅਰਸ਼ ਕਹਿਣ ਲੱਗੀ, ਤੁਸੀਂ ਦੋਨੋਂ ਇੱਥੇ ਮੁਫਤ ਦੀਆਂ ਰੋਟੀਆਂ ਖਾਣ ਲਈ ਆਏ ਹੋ, ਕੋਈ ਕੰਮ ਦੱਸ ਦਿੰਦੀ ਹਾਂ ਤਾਂ ਬਹਾਨੇ ਬਣਾਉਣ ਲੱਗ ਜਾਂਦੇ ਹੋ। ਥੈਲਾ ਲਓ ਤੇ ਬਾਜ਼ਾਰ ਜਾ ਕੇ ਸਬਜ਼ੀਆਂ ਲੈ ਕੇ ਆਓ। ਹਾਂ, ਸਬਜ਼ੀਆਂ ਲਿਆ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਫਰਿੱਜ ਵਿੱਚ ਰੱਖ ਦੇਣਾ। ਹਰਬੰਸ ਸਿੰਘ ਨੇ ਥੈਲਾ ਫੜ ਲਿਆ ਤੇ ਸਬਜ਼ੀਆਂ ਲੈਣ ਲਈ ਚਲਾ ਗਿਆ। ਜਦੋਂ ਸਬਜ਼ੀਆਂ ਖਰੀਦ ਕੇ ਘਰ ਵਾਪਸ ਆਇਆ ਤਾਂ ਲਗਾਤਾਰ ਇੰਨੀ ਦੂਰੋਂ ਪੈਦਲ ਚੱਲ ਕੇ ਆਉਣ ਕਰਕੇ ਉਹ ਥੱਕ ਗਿਆ। ਘਰ ਪਹੁੰਚਿਆ ਤਾਂ ਉਸਨੇ ਅਰਸ਼ ਨੂੰ ਕਿਹਾ, ਬੇਟਾ ਇੱਕ ਗਲਾਸ ਪਾਣੀ ਲਿਆ ਦੇ। ਅਰਸ਼ ਕਹਿਣ ਲੱਗੀ, ਪਾਪਾ ਮੈਂ ਤੁਹਾਡੀ ਨੌਕਰ ਨਹੀਂ ਹਾਂ ਜੋ ਮੈਨੂੰ ਹਮੇਸ਼ਾ ਆਰਡਰ ਦਿੰਦੇ ਰਹਿੰਦੇ ਹੋ। ਸਬਜ਼ੀ ਲਿਆ ਕੇ ਕੋਈ ਅਹਿਸਾਨ ਨਹੀਂ ਕੀਤਾ। ਤੁਸੀਂ ਇੱਥੇ ਰਹੋਗੇ ਤਾਂ ਕੰਮ ਤਾਂ ਕਰਨਾ ਹੀ ਪਏਗਾ। ਜੋ ਖਾਣਾ ਪੀਣਾ ਹੈ ਖੁਦ ਉੱਠ ਕੇ ਲੈ ਲਿਆ ਕਰੋ। ਇਹ ਕਹਿ ਕੇ ਅਰਸ਼ ਆਪਣੀ ਰੋਟੀ ਚੱਕ ਕੇ ਕਮਰੇ ਵਿੱਚ ਲੈ ਗਈ। ਹਰਬੰਸ ਸਿੰਘ ਉਸ ਦੀਆਂ ਗੱਲਾਂ ਸੁਣ ਕੇ ਸੁੰਨ ਜਿਹਾ ਖੜ੍ਹਾ ਰਹਿ ਗਿਆ। ਅੱਜ ਉਸ ਨੂੰ ਅਹਿਸਾਸ ਹੋ ਰਿਹਾ ਸੀ ਕਿ ਉਹਨਾਂ ਦੇ ਘਰ ਵਿੱਚ ਉਹਨਾਂ ਲਈ ਕੋਈ ਜਗ੍ਹਾ ਨਹੀਂ ਹੈ। ਤਾਂ ਲੜਖੜਾਉਂਦੇ ਹੋਏ ਕਦਮਾਂ ਨਾਲ ਖੁਦ ਹੀ ਰਸੋਈ ਵਿੱਚ ਚਲਾ ਗਿਆ। ਪਾਣੀ ਪੀ ਕੇ ਕਮਰੇ ਵਿੱਚ ਜਾ ਕੇ ਲੰਮਾ ਪੈ ਗਿਆ। ਨੂੰਹ ਦੀਆਂ ਇਹ ਸਾਰੀਆਂ ਗੱਲਾਂ ਗੁਰਤੇਜ ਕੌਰ ਆਪਣੇ ਕਮਰੇ ਵਿੱਚ ਪਈ ਸੁਣ ਰਹੀ ਸੀ। ਜਦੋਂ ਹਰਬੰਸ ਸਿੰਘ ਕਮਰੇ ਵਿੱਚ ਗਿਆ ਤਾਂ ਵੇਖਿਆ ਗੁਰਤੇਜ ਕੌਰ ਆਪਣੀਆਂ ਅੱਖਾਂ ਪੂੰਝ ਰਹੀ ਹੈ। ਗੁਰਤੇਜ ਦੇ ਮੋਢੇ ਤੇ ਹੱਥ ਰੱਖਦੇ ਹੋਏ ਕਿਹਾ, ਤੂੰ ਚਿੰਤਾ ਨਾ ਕਰ, ਆਪਣਾ ਪੁੱਤ ਜਦੋਂ ਆਏਗਾ ਤਾਂ ਸਭ ਠੀਕ ਹੋ ਜਾਵੇਗਾ। ਉਸਦੇ ਰਹਿੰਦੇ ਹੋਏ ਸਾਨੂੰ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ।
ਗੁਰਤੇਜ ਕੌਰ ਤੋਂ ਹੁਣ ਕੰਮ ਨਹੀਂ ਸੀ ਕੀਤਾ ਜਾਂਦਾ। ਉਸਦੇ ਹੱਥਾਂ ਪੈਰਾਂ ਦੇ ਜੋੜ ਬਹੁਤ ਦਰਦ ਕਰਦੇ ਸੀ। ਦੁਪਹਿਰ ਹੋ ਗਈ, ਪਰ ਹਜੇ ਤੱਕ ਹਰਬੰਸ ਕੌਰ ਤੇ ਗੁਰਤੇਜ ਕੌਰ ਨੂੰ ਰੋਟੀ ਨਹੀਂ ਸੀ ਮਿਲੀ। ਰਸੋਈ ਵਿੱਚ ਜਾ ਕੇ ਵੇਖਿਆ ਤਾਂ ਅਰਸ਼ ਨੇ ਰੋਟੀ ਨਹੀਂ ਪਕਾਈ। ਫਿਰ ਹਰਬੰਸ ਸਿੰਘ ਨੇ ਖੁਦ ਹੀ ਆਪਣੇ ਤੇ ਆਪਣੀ ਪਤਨੀ ਲਈ ਰੋਟੀ ਬਣਾਈ ਅਤੇ ਜਾ ਕੇ ਗੁਰਤੇਜ ਕੌਰ ਨੂੰ ਖਵਾਈ। ਇਹ ਵੇਖ ਕੇ ਨੂੰਹ ਕਮਰੇ ਤੋਂ ਬਾਹਰ ਆਈ ਅਤੇ ਗੁੱਸੇ ਵਿੱਚ ਕਹਿਣ ਲੱਗੀ, ਤੁਹਾਨੂੰ ਜਰਾ ਜਿੰਨੀ ਵੀ ਤਮੀਜ਼ ਨਹੀਂ, ਪੂਰੀ ਰਸੋਈ ਵਿੱਚ ਖਲਾਰਾ ਪਾ ਕੇ ਰੱਖ ਦਿੱਤਾ ਹੈ। ਮੈਨੂੰ ਮੇਰੀ ਰਸੋਈ ਸਾਫ਼ ਚਾਹੀਦੀ ਹੈ। ਤਾਂ ਹਰਬੰਸ ਸਿੰਘ ਬੋਲਿਆ, ਤੂੰ ਚਿੰਤਾ ਨਾ ਕਰ ਪੁੱਤ, ਸਾਰੀ ਰਸੋਈ ਮੈਂ ਸਾਫ਼ ਕਰ ਦਿਆਂਗਾ। ਹਰਬੰਸ ਸਿੰਘ ਨੇ ਭਾਂਡੇ ਸਾਫ਼ ਕਰਕੇ ਤੇ ਰਸੋਈ ਵੀ ਸਾਫ਼ ਕਰ ਦਿੱਤੀ। ਦੁਪਹਿਰ ਦਾ ਕੁਝ ਖਾਣਾ ਬਚ ਗਿਆ ਸੀ ਤਾਂ ਸ਼ਾਮ ਨੂੰ ਵੀ ਉਹਨਾਂ ਨੇ ਉਹੀ ਖਾ ਲਿਆ। ਜਗਦੀਪ ਆਪਣੇ ਮੰਮੀ ਪਾਪਾ ਦਾ ਹਾਲ ਪੁੱਛਣ ਲਈ ਰੋਜ਼ ਸਵੇਰੇ ਫੋਨ ਕਰਦਾ ਸੀ, ਪਰ ਦੋਨਾਂ ਨੇ ਆਪਣੇ ਪੁੱਤ ਨੂੰ ਆਪਣੀ ਨੂੰਹ ਦੀ ਕਦੇ ਕੋਈ ਸ਼ਿਕਾਇਤ ਨਹੀਂ ਕੀਤੀ ਸੀ। ਹਮੇਸ਼ਾ ਇਹੀ ਕਹਿੰਦੇ ਕਿ ਤੈਨੂੰ ਸਾਡੀ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ, ਬਸ ਤੂੰ ਆਪਣੇ ਕੰਮ 'ਤੇ ਧਿਆਨ ਦੇ। ਅਗਲੇ ਦਿਨ ਸਵੇਰੇ ਨੌ ਵਜੇ ਅਰਸ਼ ਦੋ ਸੌ ਰੁਪਏ ਸਬਜ਼ੀ ਲਈ ਦਿੰਦੇ ਹੋਏ ਆਪਣੇ ਸਹੁਰੇ ਨੂੰ ਕਹਿਣ ਲੱਗੀ, ਸਾਰੀ ਸਬਜ਼ੀ ਦਾ ਹਿਸਾਬ ਇੱਕ ਕਾਗਜ਼ 'ਤੇ ਲਿਖਵਾ ਕੇ ਲਿਆਇਆ ਕਰੋ। ਹਰਬੰਸ ਸਿੰਘ ਚੁੱਪਚਾਪ ਥੈਲਾ ਲੈ ਕੇ ਚਲਿਆ ਗਿਆ। ਸਬਜ਼ੀ ਵਾਲੇ ਨੇ ਹਰਬੰਸ ਸਿੰਘ ਨੂੰ ਸਾਰੀਆਂ ਸਬਜ਼ੀਆਂ ਦੇ ਰੇਟ ਲਿਖ ਕੇ ਦੇ ਦਿੱਤੇ ਤੇ ਉਹ ਸੋਚਣ ਲੱਗਾ, ਚਲੋ ਚੰਗਾ, ਸਾਰੀਆਂ ਸਬਜ਼ੀਆਂ ਦਾ ਰੇਟ ਤੇ ਵਜ਼ਨ ਕਾਗਜ਼ 'ਤੇ ਲਿਖ ਦਿੱਤਾ, ਅਰਸ਼ ਨੂੰ ਕੋਈ ਸ਼ੱਕ ਵੀ ਨਹੀਂ ਹੋਏਗਾ। ਇੰਨੀ ਜ਼ਿਆਦਾ ਠੰਡ ਵਿੱਚ ਸਵੇਰੇ ਸਵੇਰੇ ਸਬਜ਼ੀ ਲੈ ਕੇ ਆਇਆ ਤਾਂ ਹਰਬੰਸ ਸਿੰਘ ਦੀ ਹਾਲਤ ਬਹੁਤ ਖਰਾਬ ਹੋ ਗਈ। ਉਸ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਉਸਦੇ ਹੱਥ ਪੈਰ ਸੁੰਨ ਹੋ ਰਹੇ ਹਨ। ਰਸਤੇ ਵਿੱਚ ਇੱਕ ਚਾਹ ਦੀ ਦੁਕਾਨ 'ਤੇ ਉਸਨੇ ਇੱਕ ਕੱਪ ਚਾਹ ਪੀ ਲਈ ਅਤੇ ਸਬਜ਼ੀ ਲੈ ਕੇ ਜਦੋਂ ਘਰ ਪਹੁੰਚਿਆ ਤਾਂ ਸਾਰੀਆਂ ਸਬਜ਼ੀਆਂ ਧੋ ਕੇ ਉਸਨੇ ਫਰਿੱਜ ਵਿੱਚ ਰੱਖ ਦਿੱਤੀਆਂ ਤੇ ਕਿਹਾ, ਪੁੱਤ ਸਬਜ਼ੀ ਆ ਗਈ ਹੈ, ਮੈਂ ਧੋ ਕੇ ਫਰਿੱਜ ਵਿੱਚ ਰੱਖ ਵੀ ਦਿੱਤੀ ਹੈ। ਪਰ ਨੂੰਹ ਦੀ ਕੋਈ ਆਵਾਜ਼ ਨਹੀਂ ਆਈ, ਸ਼ਾਇਦ ਉਹ ਸੋ ਗਈ ਸੀ। ਘਰ ਪਹੁੰਚ ਕੇ ਹਰਬੰਸ ਸਿੰਘ ਦਾ ਚਾਹ ਪੀਣ ਨੂੰ ਮਨ ਕੀਤਾ ਤਾਂ ਉਸਨੇ ਆਪਣੀ ਪਤਨੀ ਤੇ ਆਪਣੇ ਲਈ ਚਾਹ ਬਣਾ ਲਈ। ਆਪਣੇ ਕਮਰੇ ਵਿੱਚ ਚਲਾ ਗਿਆ, ਪਰ ਉਸਨੇ ਹਜੇ ਚਾਹ ਦੀ ਪਹਿਲੀ ਘੁੱਟ ਹੀ ਭਰੀ ਸੀ ਕਿ ਉਸਦੀ ਨੂੰਹ ਅਰਸ਼ ਨੇ ਪੂਰਾ ਘਰ ਸਿਰ 'ਤੇ ਚੱਕ ਲਿਆ। ਜ਼ੋਰ-ਜ਼ੋਰ ਨਾਲ ਗੁੱਸੇ ਵਿੱਚ ਬੋਲਣ ਲੱਗੀ, ਮੈਨੂੰ ਪਤਾ ਸੀ ਚੋਰੀ ਕਰਦੇ ਹੋਏ ਤੁਹਾਨੂੰ ਸ਼ਰਮ ਨਹੀਂ ਆਉਣੀ। ਸਬਜ਼ੀ ਵਿੱਚੋਂ ਜੋ ਦਸ ਰੁਪਏ ਬਚੇ ਸੀ ਉਹ ਕਿੱਥੇ ਚਲੇ ਗਏ? ਤਾਂ ਹਰਬੰਸ ਸਿੰਘ ਬੋਲਿਆ, ਨਹੀਂ ਪੁੱਤ, ਸਵੇਰੇ ਸਵੇਰੇ ਸਬਜ਼ੀ ਲੈਣ ਗਿਆ ਸੀ ਤਾਂ ਠੰਡ ਬਹੁਤ ਸੀ। ਠੰਡ ਕਾਰਨ ਮੇਰੇ ਹੱਥ ਪੈਰ ਬਰਫ਼ ਦੀ ਤਰ੍ਹਾਂ ਜੰਮ ਰਹੇ ਸੀ, ਤਾਂ ਮੈਂ ਰਸਤੇ ਵਿੱਚ ਇੱਕ ਕੱਪ ਚਾਹ ਪੀ ਲਈ। ਚਾਹ ਘਰੇ ਆ ਕੇ ਨਹੀਂ ਸੀ ਪੀ ਸਕਦੇ? ਇੱਕ ਤਾਂ ਇਹਨਾਂ ਦੇ ਪੁੱਤ ਨੇ ਇਹਨਾਂ ਦੋਵਾਂ ਨੂੰ ਮੇਰੇ ਸਿਰ 'ਤੇ ਲਿਆ ਕੇ ਬਿਠਾ ਦਿੱਤਾ ਤੇ ਖੁਦ ਪਤਾ ਨਹੀਂ ਕਿੱਥੇ ਚਲਾ ਗਿਆ। ਇਹ ਮੇਰੇ ਨੱਕ ਵਿੱਚ ਦਮ ਕਰਕੇ ਬੈਠੇ ਹਨ। ਨੂੰਹ ਦੀਆਂ ਮਿਰਚ ਤੋਂ ਵੀ ਜ਼ਿਆਦਾ ਤਿੱਖੀਆਂ ਗੱਲਾਂ ਸੁਣ ਕੇ ਹਰਬੰਸ ਸਿੰਘ ਹੈਰਾਨ ਰਹਿ ਗਿਆ। ਉਸਦੇ ਮਨ ਵਿੱਚ ਆਇਆ ਕਿ ਨੂੰਹ ਨੂੰ ਬੋਲੇ ਕਿ ਪੁੱਤ, ਕੇਵਲ ਦਸ ਰੁਪਏ ਦੀ ਚਾਹ ਹੀ ਤਾਂ ਪੀਤੀ ਹੈ, ਇਸ ਵਿੱਚ ਇੰਨਾ ਗੁੱਸਾ ਕਰਨ ਵਾਲੀ ਕਿਹੜੀ ਗੱਲ ਹੈ?
ਪਰ ਫਿਰ ਪੁੱਤ ਦੀ ਖਾਤਰ ਸਭ ਕੁਝ ਚੁੱਪਚਾਪ ਸਹਿ ਗਿਆ। ਹੁਣ ਹਰਬੰਸ ਸਿੰਘ ਰੋਜ਼ ਆਪਣਾ ਤੇ ਆਪਣੀ ਪਤਨੀ ਲਈ ਚਾਹ ਤੇ ਰੋਟੀ ਖੁਦ ਹੀ ਬਣਾਉਣ ਲੱਗਿਆ ਅਤੇ ਰਸੋਈ ਵਿੱਚ ਬਰਤਨ ਵੀ ਖੁਦ ਹੀ ਸਾਫ਼ ਕਰਨ ਲੱਗਿਆ। ਇੱਕ ਦਿਨ ਅਰਸ਼ ਦੀ ਸਹੇਲੀ ਉਸ ਨੂੰ ਮਿਲਣ ਲਈ ਉਸਦੇ ਘਰ ਆਈ ਤਾਂ ਹਰਬੰਸ ਸਿੰਘ ਆਪਣੀ ਘਰਵਾਲੀ ਲਈ ਦਲੀਆ ਬਣਾ ਰਿਹਾ ਸੀ। ਤਾਂ ਅਰਸ਼ ਆਪਣੀ ਸਹੇਲੀ ਨੂੰ ਵੇਖ ਕੇ ਬੋਲੀ, ਤੂੰ ਕਿਉਂ ਆਈ? ਮੈਨੂੰ ਹੀ ਬੁਲਾ ਲੈਂਦੀ, ਮੈਂ ਖੁਦ ਆ ਜਾਂਦੀ ਤੈਨੂੰ ਮਿਲਣ। ਕਿਉਂ, ਮੈਂ ਤੇਰੇ ਘਰ ਨਹੀਂ ਆ ਸਕਦੀ? ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਅੱਛਾ ਚੱਲ, ਤੂੰ ਮੇਰੇ ਨਾਲ ਮੇਰੇ ਕਮਰੇ ਵਿੱਚ ਚੱਲ, ਉੱਥੇ ਚੱਲ ਕੇ ਬਹੁਤ ਸਾਰੀਆਂ ਗੱਲਾਂ ਕਰਦੇ ਹਾਂ। ਉਸਨੇ ਆਪਣੀ ਸਹੇਲੀ ਦਾ ਹੱਥ ਫੜਿਆ ਤੇ ਜਲਦੀ ਨਾਲ ਆਪਣੇ ਕਮਰੇ ਵਿੱਚ ਲੈ ਗਈ ਤਾਂ ਕਿ ਉਸਦੀ ਨਜ਼ਰ ਉਸਦੇ ਸਹੁਰੇ ਤੇ ਨਾ ਪੈ ਜਾਏ। ਦੋਨੋਂ ਆਪਸ ਵਿੱਚ ਗੱਲਾਂ ਕਰ ਰਹੀਆਂ ਸੀ ਕਿ ਹਰਬੰਸ ਸਿੰਘ ਵੀ ਉੱਥੇ ਪਹੁੰਚ ਗਿਆ ਅਤੇ ਬੋਲਿਆ, ਬੇਟਾ ਮੈਨੂੰ ਘਿਓ ਨਹੀਂ ਮਿਲ ਰਿਹਾ। ਉਸਨੂੰ ਵੇਖ ਕੇ ਤੇ ਅਰਸ਼ ਦੇ ਚਿਹਰੇ ਦਾ ਰੰਗ ਹੀ ਉੜ ਗਿਆ ਤੇ ਗੁੱਸੇ ਵਿੱਚ ਬੋਲੀ, ਤੁਹਾਨੂੰ ਕਿੰਨੀ ਵਾਰ ਕਿਹਾ ਕਿ ਮੇਰੇ ਕਮਰੇ ਵਿੱਚ ਨਾ ਆਇਆ ਕਰੋ, ਮੇਰੀ ਆਪਣੀ ਵੀ ਕੋਈ ਪ੍ਰਾਈਵੇਟ ਲਾਈਫ ਹੈ। ਕੀ ਤੁਹਾਨੂੰ ਇਹ ਗੱਲ ਸਮਝ ਨਹੀਂ ਆਉਂਦੀ? ਹੁਣ ਜਾਓ ਇੱਥੋਂ। ਤਾਂ ਅਰਸ਼ ਦੀ ਸਹੇਲੀ ਨੇ ਪੁੱਛਿਆ, ਕੌਣ ਹੈ ਇਹ ਬਜ਼ੁਰਗ? ਪਹਿਲਾਂ ਤਾਂ ਤੁਹਾਡੇ ਘਰ ਨਹੀਂ ਵੇਖਿਆ। ਨੌਕਰ ਹੈ, ਹਜੇ ਨਵਾਂ ਆਇਆ, ਤਾਂ ਇਸ ਨੂੰ ਕਿਸੇ ਚੀਜ਼ ਦਾ ਕੁਝ ਪਤਾ ਨਹੀਂ ਕਿ ਸਮਾਨ ਕਿੱਥੇ ਰੱਖਿਆ। ਤੂੰ ਉਸ ਨੂੰ ਛੱਡ, ਆਪਣੀ ਸੁਣਾ। ਹਰਬੰਸ ਸਿੰਘ ਨੇ ਆਪਣੇ ਨੂੰਹ ਦੀਆਂ ਗੱਲਾਂ ਸੁਣੀਆਂ, ਪਰ ਉਸ ਨੂੰ ਆਪਣੇ ਕੰਨਾਂ ਤੇ ਯਕੀਨ ਨਹੀਂ ਸੀ ਹੋ ਰਿਹਾ। ਤਾਂ ਪਿੱਛੋਂ ਅਰਸ਼ ਨੇ ਆਵਾਜ਼ ਦਿੱਤੀ, ਸੁਣੋ, ਮੇਰੀ ਤੇ ਮੇਰੀ ਸਹੇਲੀ ਲਈ ਦੋ ਕੱਪ ਚਾਹ ਬਣਾ ਦੇਣਾ। ਨੂੰਹ ਦੀ ਇਹ ਗੱਲ ਸੁਣ ਕੇ ਉਸਨੇ ਚੁੱਪਚਾਪ ਦੋ ਕੱਪ ਚਾਹ ਬਣਾ ਦਿੱਤੀ ਤੇ ਉਸਦੇ ਕਮਰੇ ਵਿੱਚ ਰੱਖ ਕੇ ਉੱਥੋਂ ਵਾਪਸ ਆ ਗਿਆ। ਗੁਰਤੇਜ ਕੌਰ ਲਈ ਬਿਨਾਂ ਘਿਓ ਦਾ ਦਲੀਆ ਬਣਾ ਕੇ ਆਪਣੇ ਕਮਰੇ ਵਿੱਚ ਲੈ ਗਿਆ। ਕਮਰੇ ਵਿੱਚ ਗੁਰਤੇਜ ਕੌਰ ਹਰਬੰਸ ਸਿੰਘ ਨੂੰ ਪੁੱਛਣ ਲੱਗੀ, ਕੀ ਹੋਇਆ, ਅਰਸ਼ ਕਿਉਂ ਬੋਲ ਰਹੀ ਸੀ? ਤਾਂ ਹਰਬੰਸ ਸਿੰਘ ਨੇ ਕਿਹਾ, ਕੋਈ ਗੱਲ ਨਹੀਂ, ਤੂੰ ਆਪਣਾ ਦਲੀਆ ਖਾ, ਆਰਾਮ ਕਰ। ਥੋੜ੍ਹੀ ਦੇਰ ਬਾਅਦ ਅਰਸ਼ ਗੁੱਸੇ ਵਿੱਚ ਚਲਾਉਂਦੀ ਹੋਈ ਆਈ, ਬੋਲੀ, ਜੇ ਚਾਹ ਬਣਾਉਣੀ ਨਹੀਂ ਆਉਂਦੀ ਤਾਂ ਕਹਿ ਨਹੀਂ ਸਕਦੇ ਸੀ? ਮੇਰਾ ਸਾਰਾ ਟੇਸਟ ਖਰਾਬ ਕਰ ਦਿੱਤਾ। ਕੀ ਹੋਇਆ ਪੁੱਤ? ਗੁਰਤੇਜ ਕੌਰ ਨੇ ਬੜੇ ਪਿਆਰ ਨਾਲ ਆਪਣੀ ਨੂੰਹ ਨੂੰ ਪੁੱਛਿਆ। ਤਾਂ ਉਹ ਬੋਲੀ, ਤੁਸੀਂ ਤਾਂ ਚੁੱਪ ਹੀ ਰਿਹਾ ਕਰੋ, ਕੰਮ ਦੀ ਨਾ ਕਾਜ ਦੀ, ਦੁਸ਼ਮਣ ਅਨਾਜ ਦੀ। ਹੁਣ ਤਾਂ ਮੈਂ ਬਾਹਰ ਜਾ ਰਹੀ ਹਾਂ ਆਪਣੀ ਸਹੇਲੀ ਦੇ ਨਾਲ, ਵਾਪਸ ਆਉਂਗੀ ਤਾਂ ਤੁਹਾਡੇ ਨਾਲ ਫਿਰ ਗੱਲ ਕਰਾਂਗੀ। ਹਾਂ, ਮੇਰੇ ਆਉਣ ਤੱਕ ਪੂਰਾ ਘਰ ਮੈਨੂੰ ਸਾਫ਼ ਚਾਹੀਦਾ ਹੈ। ਇੰਨਾ ਕਹਿ ਕੇ ਅਰਸ਼ ਆਪਣੀ ਸਹੇਲੀ ਦੇ ਨਾਲ ਬਾਹਰ ਨਿਕਲ ਗਈ। ਨੂੰਹ ਦੀਆਂ ਗੱਲਾਂ ਸੁਣ ਕੇ ਗੁਰਤੇਜ ਕੌਰ ਰੋਣ ਲੱਗੀ। ਤਾਂ ਹਰਬੰਸ ਸਿੰਘ ਬੋਲਿਆ, ਗੁਰਤੇਜ ਕੁਰੇ, ਤੂੰ ਗੱਲ-ਗੱਲ ਤੇ ਰੋਣ ਕਿਉਂ ਲੱਗ ਜਾਂਦੀ ਐ? ਆਪਣੀ ਸਿਹਤ ਦਾ ਧਿਆਨ ਰੱਖਿਆ ਕਰ। ਜੇ ਮੈਂ ਥੋੜ੍ਹਾ ਜਿਹਾ ਕੰਮ ਕਰ ਵੀ ਲੈਂਦਾ ਤਾਂ ਉਸ ਵਿੱਚ ਕੋਈ ਬੁਰਾਈ ਨਹੀਂ। ਤੂੰ ਹੀ ਤਾਂ ਕਹਿੰਦੀ ਐ ਕਿ ਇਨਸਾਨ ਨੂੰ ਹੱਥ ਪੈਰ ਚਲਾਉਂਦੇ ਰਹਿਣਾ ਚਾਹੀਦਾ ਹੈ, ਨਹੀਂ ਤਾਂ ਸਰੀਰ ਖੜ੍ਹ ਜਾਂਦਾ ਹੈ ਤੇ ਬਿਮਾਰੀਆਂ ਲੱਗ ਜਾਂਦੀਆਂ ਨੇ। ਹਰਬੰਸ ਸਿੰਘ ਨੇ ਗੁਰਤੇਜ ਕੌਰ ਦੇ ਹੰਝੂ ਪੂੰਝੇ ਤੇ ਉਸ ਨੂੰ ਆਰਾਮ ਕਰਨ ਲਈ ਕਹਿ ਕੇ ਖੁਦ ਰਸੋਈ ਵਿੱਚ ਭਾਂਡੇ ਸਾਫ਼ ਕਰਨ ਲਈ ਚਲਾ ਗਿਆ। ਠੰਡੇ ਪਾਣੀ ਨਾਲ ਭਾਂਡੇ ਸਾਫ਼ ਕਰਦੇ ਹੋਏ ਉਸਦੇ ਹੱਥ ਕੰਬ ਰਹੇ ਸੀ।
ਥੋੜ੍ਹੀ ਹੀ ਦੇਰ ਬਾਅਦ ਆਵਾਜ਼ ਆਈ, ਪਾਪਾ ਕਿੱਥੇ ਹੋ ਤੁਸੀਂ? ਆਹ ਵੇਖੋ ਮੈਂ ਤੁਹਾਡੇ ਲਈ ਕੀ ਲੈ ਕੇ ਆਇਆ। ਥੋੜ੍ਹੀ ਹੀ ਦੇਰ ਵਿੱਚ ਜਗਦੀਪ ਉਹਨਾਂ ਦੇ ਕਮਰੇ ਵਿੱਚ ਗਿਆ ਤੇ ਆਪਣੀ ਮਾਂ ਦੇ ਪੈਰੀਂ ਹੱਥ ਲਾਏ। ਆਪਣੀ ਮਾਂ ਨੂੰ ਪੁੱਛਣ ਲੱਗਿਆ, ਮੰਮੀ ਤੁਸੀਂ ਕਿਵੇਂ ਹੋ ਹੁਣ? ਪੁੱਤ ਨੂੰ ਸਾਹਮਣੇ ਵੇਖ ਕੇ ਗੁਰਤੇਜ ਕੌਰ ਦੀਆਂ ਅੱਖਾਂ ਭਰ ਆਈਆਂ ਤਾਂ ਜਗਦੀਪ ਬੋਲਿਆ, ਤੁਹਾਡੇ ਲਈ ਇੱਕ ਸ਼ਾਲ ਤੇ ਪਾਪਾ ਲਈ ਵਧੀਆ ਕੁਆਲਿਟੀ ਦਾ ਇੱਕ ਸਵੈਟਰ ਲੈ ਕੇ ਆਇਆ, ਪਰ ਪਾਪਾ ਕਿੱਥੇ ਨੇ? ਸਾਰੇ ਵੇਖ ਲਿਆ ਪਰ ਉਹ ਮੈਨੂੰ ਕਿਤੇ ਨਜ਼ਰ ਨਹੀਂ ਆ ਰਹੇ। ਪੁੱਤ ਦੇ ਸਵਾਲ ਤੇ ਗੁਰਤੇਜ ਕੌਰ ਖੁਦ ਨੂੰ ਰੋਕ ਨਾ ਸਕੀ ਤੇ ਉਸ ਦੀ ਅੱਖਾਂ ਵਿੱਚ ਹੰਝੂ ਆ ਗਏ। ਜਗਦੀਪ ਮਾਂ ਦੀ ਇਹ ਹਾਲਤ ਵੇਖ ਕੇ ਹੱਕਾ ਬੱਕਾ ਰਹਿ ਗਿਆ। ਮਾਂ ਤੋਂ ਉਸਦੇ ਰੋਣ ਦਾ ਕਾਰਨ ਪੁੱਛਣ ਲੱਗਿਆ। ਗੁਰਤੇਜ ਕੌਰ ਨੇ ਆਪਣਾ ਸਾਰਾ ਹਾਲ ਸੁਣਾਇਆ। ਐਨੇ ਨੂੰ ਰਸੋਈ ਵਿੱਚ ਭਾਂਡੇ ਸਾਫ਼ ਕਰਨ ਦੀ ਆਵਾਜ਼ ਆਈ ਤਾਂ ਭੱਜਾ ਹੋਇਆ ਉੱਥੇ ਗਿਆ ਤਾਂ ਵੇਖਿਆ ਉਸਦੇ ਪਾਪਾ ਭਾਂਡੇ ਸਾਫ਼ ਕਰ ਰਹੇ ਸੀ। ਇਹ ਵੇਖ ਕੇ ਜਗਦੀਪ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਜਦੋਂ ਹਰਬੰਸ ਸਿੰਘ ਨੇ ਉਸ ਵੱਲ ਵੇਖਿਆ ਤਾਂ ਆਪਣੇ ਹੱਥ ਪੂੰਝਦੇ ਹੋਏ ਕਹਿਣ ਲੱਗਾ, ਪੁੱਤ ਤੂੰ ਕਦੋਂ ਆਇਆ? ਬਸ ਪਾਪਾ, ਮੇਰਾ ਕੰਮ ਛੇਤੀ ਖਤਮ ਹੋ ਗਿਆ ਸੀ ਤਾਂ ਮੈਂ ਛੇਤੀ ਆ ਗਿਆ। ਇਹ ਕਹਿੰਦੇ ਹੋਏ ਉਸਨੇ ਆਪਣੇ ਪਾਪਾ ਦੇ ਪੈਰੀਂ ਹੱਥ ਲਾਏ ਤੇ ਹਰਬੰਸ ਸਿੰਘ ਨੇ ਉਸਨੂੰ ਆਪਣੇ ਦੋਨੇ ਹੱਥਾਂ ਨਾਲ ਆਸ਼ੀਰਵਾਦ ਦਿੱਤਾ। ਜਗਦੀਪ ਨੇ ਮਹਿਸੂਸ ਕੀਤਾ ਕਿ ਪਾਪਾ ਦੇ ਹੱਥ ਠੰਡੇ ਬਰਫ਼ ਹੋਏ ਪਏ ਹਨ ਤੇ ਕੰਬ ਰਹੇ ਨੇ। ਐਨੇ ਨੂੰ ਅਰਸ਼ ਵੀ ਉੱਥੇ ਪਹੁੰਚ ਗਈ ਅਤੇ ਜਗਦੀਪ ਨੂੰ ਵੇਖ ਕੇ ਉਸਦੇ ਹੋਸ਼ ਉੱਡ ਗਏ ਤੇ ਚਿਹਰੇ ਤੇ ਫਿੱਕੀ ਜਿਹੀ ਮੁਸਕਰਾਹਟ ਲਿਆ ਕੇ ਕਹਿੰਦੀ, ਜਗਦੀਪ ਤੁਸੀਂ ਤਾਂ ਕਹਿ ਰਹੇ ਸੀ ਕਿ ਤੁਹਾਡਾ ਪੰਦਰਾਂ ਦਿਨ ਦਾ ਕੰਮ ਹਜੇ ਬਾਕੀ ਹੈ। ਇਹ ਕਹਿੰਦੇ ਹੋਏ ਜਿਵੇਂ ਹੀ ਅਰਸ਼ ਉਸਦੇ ਕੋਲ ਆਉਣ ਲੱਗੀ ਤਾਂ ਜਗਦੀਪ ਨੇ ਜ਼ੋਰ ਨਾਲ ਥੱਪੜ ਉਸਦੇ ਮੂੰਹ ਤੇ ਧਰ ਦਿੱਤਾ। ਤੇਰੀ ਹਿੰਮਤ ਕਿਵੇਂ ਹੋਈ ਮੇਰੇ ਰੱਬ ਵਰਗੇ ਮਾਂ-ਪਿਓ ਦੇ ਨਾਲ ਇਹ ਸਲੂਕ ਕਰਨ ਦੀ? ਇਹ ਘਰ ਉਹਨਾਂ ਦੇ ਪੁੱਤ ਦਾ ਹੈ, ਤੂੰ ਇਸ ਨੂੰ ਦਹੇਜ ਵਿੱਚ ਨਹੀਂ ਲੈ ਕੇ ਆਈ। ਮੈਂ ਸਭ ਕੁਝ ਬਰਦਾਸ਼ਤ ਕਰ ਸਕਦਾ, ਪਰ ਆਪਣੇ ਮੰਮੀ ਪਾਪਾ ਦੀਆਂ ਅੱਖਾਂ ਵਿੱਚ ਹੰਝੂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰ ਸਕਦਾ। ਮੈਨੂੰ ਤਾਂ ਲੱਗਿਆ ਸੀ ਕਿ ਜਦੋਂ ਤੂੰ ਮੰਮੀ ਡੈਡੀ ਨਾਲ ਰਹੇਂਗੀ ਤਾਂ ਉਹਨਾਂ ਨੂੰ ਆਪਣੇ ਮੰਮੀ ਪਾਪਾ ਦੀ ਤਰ੍ਹਾਂ ਸਮਝੇਂਗੀ, ਪਰ ਮੈਂ ਗਲਤ ਸੀ। ਮੇਰੇ ਜਾਣ ਤੋਂ ਬਾਅਦ ਮੇਰੇ ਮਾਂ-ਪਿਓ ਦੇ ਨਾਲ ਨੌਕਰਾਂ ਵਰਗਾ ਸਲੂਕ ਕਰਦੇ ਹੋਏ ਤੈਨੂੰ ਬਿਲਕੁਲ ਵੀ ਸ਼ਰਮ ਨਹੀਂ ਆਈ। ਬਸ ਬਹੁਤ ਹੋ ਗਿਆ, ਹੁਣ ਤੂੰ ਆਪਣਾ ਸਮਾਨ ਬੰਨ੍ਹ ਤੇ ਨਿਕਲ ਜਾ ਮੇਰੇ ਘਰ ਤੋਂ। ਜਗਦੀਪ ਨੇ ਗੁੱਸੇ ਵਿੱਚ ਚਿੱਲਾਉਂਦੇ ਹੋਏ ਕਿਹਾ, ਇਸ ਘਰ ਵਿੱਚ ਤੇਰੇ ਲਈ ਕੋਈ ਜਗ੍ਹਾ ਨਹੀਂ। ਇੰਨਾ ਸੁਣਦੇ ਹੀ ਅਰਸ਼ ਜਗਦੀਪ ਦੇ ਪੈਰਾਂ ਵਿੱਚ ਡਿੱਗ ਪਈ ਤੇ ਮਾਫ਼ੀ ਮੰਗਣ ਲੱਗੀ। ਤੂੰ ਮੇਰੇ ਨਾਲ ਐਵੇਂ ਕਿਵੇਂ ਕਰ ਸਕਦਾ ਹੈ? ਤੂੰ ਤਾਂ ਮੇਰੇ ਨਾਲ ਪਿਆਰ ਕਰਦਾ ਹੈ। ਅਰਸ਼, ਇਸ ਦਾ ਇਹ ਮਤਲਬ ਨਹੀਂ ਕਿ ਮੈਂ ਆਪਣੇ ਜਨਮ ਦੇਣ ਵਾਲੇ ਆਪਣੇ ਮਾਂ-ਪਿਓ ਦਾ ਅਪਮਾਨ ਸਹਿਣ ਕਰਾਂ ਅਤੇ ਤੇਰੇ ਲਈ ਉਹਨਾਂ ਨੂੰ ਛੱਡ ਦਿਆਂਗਾ। ਮੈਂ ਸੋਚਿਆ ਸੀ ਕਿ ਇੱਕ ਨਾ ਇੱਕ ਦਿਨ ਤੂੰ ਮੇਰੇ ਮੰਮੀ ਪਾਪਾ ਨੂੰ ਸਮਝ ਲਏਂਗੀ, ਪਰ ਤੇਰੇ ਵਰਗੀਆਂ ਔਰਤਾਂ ਹੱਸਦੇ ਖੇਡਦੇ ਪਰਿਵਾਰ ਨੂੰ ਬਰਬਾਦ ਕਰ ਦਿੰਦੀਆਂ ਨੇ। ਮੈਨੂੰ ਤਾਂ ਸ਼ਰਮ ਆਉਂਦੀ ਹੈ ਆਪਣੇ ਆਪ 'ਤੇ ਕਿ ਮੈਂ ਆਪਣੇ ਮੰਮੀ ਪਾਪਾ ਨੂੰ ਤੇਰੇ ਵਰਗੀ ਘਟੀਆ ਔਰਤ ਦੇ ਕੋਲ ਛੱਡ ਕੇ ਗਿਆ। ਇੰਨਾ ਕਹਿੰਦੇ ਕਹਿੰਦੇ ਜਗਦੀਪ ਦੀਆਂ ਅੱਖਾਂ ਵਿੱਚ ਹੰਝੂ ਆ ਗਏ।
ਆਪਣੇ ਮੰਮੀ ਪਾਪਾ ਦੇ ਅੱਗੇ ਹੱਥ ਜੋੜ ਕੇ ਬੋਲਿਆ, ਮੈਨੂੰ ਮਾਫ ਕਰ ਦਿਓ, ਮੇਰੇ ਰਹਿੰਦੇ ਹੋਏ ਅੱਜ ਤੋਂ ਬਾਅਦ ਤੁਹਾਨੂੰ ਦੋਨਾਂ ਨੂੰ ਕੋਈ ਵੀ ਤਕਲੀਫ ਨਹੀਂ ਹੋਵੇਗੀ। ਤਾਂ ਅਰਸ਼ ਆਪਣੀ ਸੱਸ ਸਹੁਰੇ ਦੇ ਪੈਰਾਂ ਵਿੱਚ ਡਿੱਗ ਪਈ ਤੇ ਕਹਿਣ ਲੱਗੀ, ਮੰਮੀ ਪਾਪਾ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਅਣਜਾਣੇ ਵਿੱਚ ਮੈਂ ਤੁਹਾਨੂੰ ਬਹੁਤ ਬੁਰਾ ਭਲਾ ਕਿਹਾ, ਤੁਹਾਡੇ ਨਾਲ ਬਹੁਤ ਬੁਰਾ ਸਲੂਕ ਕੀਤਾ ਹੈ। ਤਾਂ ਗੁਰਤੇਜ ਕੌਰ ਬੋਲੀ, ਪੁੱਤ ਮਾਫ ਕਰ ਦੇ ਅਰਸ਼ ਨੂੰ, ਲੜਾਈ ਝਗੜਾ ਕਿਸ ਘਰ ਵਿੱਚ ਨਹੀਂ ਹੁੰਦਾ। ਪਰ ਜਗਦੀਪ ਨੇ ਉਹਨਾਂ ਦੀ ਇੱਕ ਨਾ ਸੁਣੀ ਤੇ ਅਰਸ਼ ਦਾ ਹੱਥ ਫੜ ਕੇ ਉਸਨੂੰ ਘਰ ਤੋਂ ਬਾਹਰ ਕੱਢ ਦਿੱਤਾ। ਹਰਬੰਸ ਸਿੰਘ ਨੇ ਉਸਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਜਗਦੀਪ ਕਹਿੰਦਾ, ਨਹੀਂ ਪਾਪਾ, ਹੁਣ ਤੁਸੀਂ ਮੈਨੂੰ ਨਾ ਰੋਕੋ। ਜੇ ਮੈਂ ਅੱਜ ਇਸ ਨੂੰ ਮਾਫ ਕਰ ਦਿੱਤਾ ਤਾਂ ਜੋ ਔਰਤਾਂ ਆਪਣੇ ਸੱਸ ਸਹੁਰੇ ਨਾਲ ਅਜਿਹਾ ਵਿਵਹਾਰ ਕਰਦੀਆਂ ਨੇ, ਉਹਨਾਂ ਨੂੰ ਕਦੇ ਵੀ ਸਬਕ ਨਹੀਂ ਮਿਲੇਗਾ। ਤੁਹਾਨੂੰ ਜਗਦੀਪ ਦਾ ਫੈਸਲਾ ਕਿਹੋ ਜਿਹਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਚੈਨਲ ਤੇ ਜਾ ਕੇ ਜ਼ਰੂਰ ਸੁਣਿਓ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਧੰਨਵਾਦ ਜੀ।